ਬਾਈ ਅੱਜ ਆਪਾਂ 855 ਦੀ ਟਰਾਈ ਲੈਨੇ ਆ, 4x4 ਹੈ, ਪਹਿਲੇ ਹਾਈ 'ਚ ਹੈ, ਹੁਣ ਬਿਨਾਂ 4x4 ਤੋਂ ਹੈ, ਦੋਨੇ ਲੀਵਰ ਮੂਹਰੇ ਹੈ। ਰੇਸ ਕਰਦੇ ਆਪਾਂ 1400 ਚੱਕਰ ਆ, ਫਿਰ ਆਪਾਂ 4x4 ਲਾਵਾਂਗੇ। ਇਹਦਾ ਕੋਈ ਪਰਵਾਹ ਨਹੀਂ ਯਾਰ, ਜਮਾ ਕੋਈ ਪਰਵਾਹ ਨਹੀਂ ਬਾਈ। ਦੂਜੇ 'ਚ ਵੀ ਓਏ ਦੇਖ ਰੇਂਗਦਾ ਫਿਰਦਾ ਚੱਕਰ ਦਾ। ਹੁਣ ਦੂਜੇ 'ਚ ਲਾ ਰੱਖਿਆ ਦੇ, ਹੁਣ 4x4 ਲਾਉਨੇ ਆਪਾਂ। ਹੁਣ 4x4 ਲਾਤਾ। ਪਤੰਦਰ ਜਮਾ ਊਈਂ ਝੂਸਦੀ ਫਿਰਦਾ ਯਾਰ, ਜਮਾ ਲੀਵਰ ਡਾਊਨ ਹੈ। ਹੁਣ ਆਪਾਂ ਪਹਿਲੇ ਹਾਈ 'ਚ ਕਰਦੇ ਇਹਨੂੰ। ਆਹ 1200 ਚੱਕਰ ਆ, ਕੋਈ ਪਰਵਾਹ ਨਹੀਂ ਜਮਾ। ਆਹ ਦੇ 4x4 ਲੱਗਿਆ ਹੋਇਆ ਗੇਅਰ ਇੱਧਰ। ਆਹ ਦੇਖੋ, ਜਮਾ ਹਲਾਂ ਦੇ ਜਮਾ ਜੀ ਵੀ ਨਹੀਂ ਵੜਦਾ, ਜਮਾ ਝੂਟੇ ਮਾਰਦਾ ਤੁਰਿਆ ਫਿਰਦਾ। ਆਹ ਦੇ ਕੋਈ ਚੱਕਰ ਨਹੀਂ ਜ਼ਿਆਦੇ ਹੈਗੇ, ਕੋਈ ਡਰਾਪ ਨਹੀਂ ਕਰਦਾ ਚੱਕਰ। ਹੁਣ ਬਾਈ 4x4 ਚ ਹੈ। ਆਹ ਦੇਖ ਲਓ ਹਲ, ਵਾਹਣ ਵੀ ਜਮਾ ਵਾਹਿਆ ਹੋਇਆ ਵਾਹਣ ਹੈ, ਕੋਈ ਐ ਨਹੀਂ ਹੈਗਾ ਵੀ ਹਲ ਘੱਟ ਲੱਗਦੇ ਆ। ਹਲ ਵੀ ਦੇਖ ਲਓ ਜਮਾ ਐਨ ਪੂਰੇ ਜੱਟਵੇਂ ਲੱਗਦੇ ਆ, ਤੁਹਾਡੇ ਸਾਹਮਣੇ ਆ। ਹੁਣ ਆਪਾਂ ਦੂਜੇ 'ਚ ਲਾ ਕੇ ਦੇਖਦੇ ਆ। ਕੇਰਾਂ ਚੱਕਰ ਤਾਂ ਜ਼ਰੂਰ ਤੋੜਦਾ, ਜਦੋਂ ਬਾਈ ਤੋਂ ਵੱਧ ਭੱਜਦਾ, ਉੱਥੇ ਹੀ ਆ ਕੇ ਫੇਰ ਚੱਕਰ ਖੜ ਗਏ। ਦੂਜੇ ਹਾਈ 'ਚ ਹੈ, ਜਮਾ ਮੌਜ ਨਾਲ ਫਿਰਦਾ। ਜਮੀ ਪਰਵਾਹ ਨਹੀਂ ਯਾਰ ਬਾਈ, ਜਮੀ ਕਿਵੇਂ ਹੁੰਦੀ ਆ ਯਾਰ। ਆਹ ਦੇਖੋ, ਕੋਈ ਚੱਕਰ ਨਹੀਂ ਡਰਾਪ ਕਰਦਾ, ਓਨੇ ਚੱਕਰਾਂ ਦੀ ਚੱਲਦਾ, ਕੋਈ ਐ ਨਹੀਂ ਹੈਗਾ ਵੀ ਚੱਕਰ ਚੁੱਕਰ ਤੋੜ ਦੂ। ਜਮਾ ਪਹਿਲੇ ਹਾਈ 'ਚ ਚੱਲਦਾ। 4x4 gear 'ਚ ਹੈ। ਇੰਜਣ ਦੀ ਕੋਈ ਆਵਾਜ਼ ਵੀ ਨਹੀਂ ਬਾਹਲੀ ਵੀ ਊਈਂ ਸ਼ੋਰ ਜਾ ਕਰੀ ਜਾਂਦਾ ਟਰੈਕਟਰ। ਬਹੁਤ ਸ਼ਾਨਦਾਰ ਟਰੈਕਟਰ ਹੈ ਯਾਰ, ਚੱਲਣ 'ਚ ਕੋਈ ਪਰਵਾਹ ਹੀ ਨਹੀਂ ਜਮਾ ਝੋਟੇ ਨੂੰ। ਆਹ ਦੇਖੋ, 4x4 ਹੈ, ਐਫਈ 855। ਤੁਹਾਨੂੰ ਦੂਜੇ ਹਾਈ 'ਚ ਲਾ ਕੇ ਵੀ ਦਿਖਾਇਆ ਸੀ, ਪਹਿਲੇ ਹਾਈ 'ਚ ਵੀ ਕੋਈ ਚੱਕਰ ਨਹੀਂ ਤੋੜਦਾ ਜਮਾ ਟਰੈਕਟਰ, ਐਂ ਚੱਲਦਾ ਮਲਾਈ ਵਾਂਗੂ। ਇਹ ਸਾਹਮਣੇ ਹੈ ਆਪਣੇ ਮਿੱਤਰਾਂ ਦਾ ਟਰੈਕਟਰ ਹੈ ਇਹ। ਇਹ ਆਏ ਸੀ ਇੱਧਰ ਮਸ਼ੀਨ ਲੈਣ ਬੋਰ ਵਾਲੀ, ਮੈਂ ਕਿਹਾ ਚੱਲ ਆਪਾਂ ਟਰਾਈ ਲੈ ਕੇ ਦੇਖ ਲੈਂਦੇ ਹਾਂ। ਬਾਈ ਕਹਿੰਦਾ ਕੋਈ ਨਹੀਂ ਯਾਰ, ਦੇਖ ਜ਼ਰੂਰ ਆ।
ਆਹ ਦੇਖੋ, ਜਮਾ ਓਕੇ ਦੀ ਉਹ ਹੈ ਰਿਪੋਰਟ, 4x4 ਹੈ। ਮਗਰਲੇ ਟਾਇਰ ਆ 16 9 28 ਦੇ, ਬਾਈਆਂ ਨੇ ਬਦਲਾਏ ਨਹੀਂ ਹੋਏ, ਵਿੱਚ ਵੱਡੇ ਪਵਾ ਦਿੰਦੇ ਆ। ਮੂਹਰਲੇ 9 5 24 ਦੇ ਆ। ਝੋਟਾ ਟਾਇਰ ਹੈ ਬਾਈ, ਚਲਾਉਣ ਨੂੰ ਸਵਾਦ ਆਉਂਦਾ ਵੱਖਰੇ।